ਸ਼੍ਰੋਮਣੀ ਅਕਾਲੀ ਦਲ ਨੂੰ ਲੱਗਿਆ ਵੱਡਾ ਝਟਕਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੱਥੋਂ ਗਈ ਨਗਰ ਕੌਂਸਲ ਖਰੜ ਦੀ ਕਮਾਨ। ਅੱਜ ਨਗਰ ਕੌਂਸਲ ਖਰੜ ਵਿਖੇ ਬੇਭਰੋਸਗੀ ਦੀ ਮੀਟਿੰਗ ਦੇ ਵਿੱਚ 18 ਕੌਂਸਲਰਾਂ ਦੇ ਵੱਲੋਂ ਮੌਜੂਦਾ ਪ੍ਰਧਾਨ ਨੂੰ ਕੁਰਸੀ ਤੋਂ ਉਤਾਰਿਆ ਗਿਆ ਤੇ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਬੀਬੀ ਜਸਪ੍ਰੀਤ ਕੌਰ ਲੌਂਗੀਆ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਬੇਭਰੋਸਗੀ ਦਾ ਜੋ ਮਤਾ ਸੀ, ਉਸ ਦੇ ਵਿੱਚ ਮੇਰੇ ਓਪੋਜੀਸ਼ਨ ਨੇ ਜਿੱਤ ਹਾਸਲ ਕੀਤੀ ਹੈ ਤੇ ਅੱਜ ਤੋਂ ਬਾਅਦ ਜੋ ਪ੍ਰਧਾਨਗੀ ਹੈ, ਉਹ ਮੇਰੇ ਹੱਥੋਂ ਜਾ ਚੁੱਕੀ ਹੈ। ਲੇਕਿਨ ਮੈਂ ਉਸ ਪਰਮਾਤਮਾ ਦਾ ਅੱਜ ਵੀ ਸ਼ੁਕਰੀਆ ਅਦਾ ਕਰਦੀ ਹਾਂ, ਕਿਉਂਕਿ ਉਹਨਾਂ ਦੀ ਜੋ ਰਜ਼ਾ ਹੁੰਦੀ ਹੈ, ਉਹ ਭਲੇ ਵਾਸਤੇ ਹੁੰਦੀ ਹੈ। ਸੋ ਜੋ ਪਰਮਾਤਮਾ ਦੀ ਰਜ਼ਾ ਸੀਗੀ, ਮੈਂ ਉਹਨਾਂ ਦੀ ਰਜ਼ਾ ਦੇ ਵਿੱਚ ਹੀ ਹਾਂ ਕਰਦੀ ਹਾਂ। ਉਹਨਾਂ ਦੀ ਜੋ ਰਜ਼ਾ ਹੈ, ਸਦਾ ਭਲੇ ਲਈ ਹੁੰਦੀ ਹੈ।
ਤੁਹਾਡੇ ਨਾਲ ਅੱਜ ਦੋ ਐਮਸੀ ਆਏ ਆ, ਤੁਹਾਡੇ ਨਾਲ ਦੇ ਬਾਕੀ ਐਮਸੀ ਕਿਉਂ ਨਹੀਂ ਆਏ ਜੀ?
ਮੇਰੇ ਨਾਲ ਦੋ ਐਮਸੀ ਆਏ ਆ ਕਿਉਂਕਿ ਮੈਨੂੰ ਜ਼ਰੂਰਤ ਜਿੰਨੀ ਸੀਗੀ, ਮੈਂ ਲੈ ਕੇ ਆਈ ਹਾਂ ਤੇ ਬਾਕੀ ਐਮਸੀਆਂ ਦਾ ਥੋੜਾ ਜਿਹਾ ਥ੍ਰੈਟ ਸੀਗਾ, ਅਸੀਂ ਤਾਂ ਨਹੀਂ ਆਣ ਦਿੱਤੇ ਆ। ਕਈ ਵਾਰ ਕੋਈ ਕਿਸੇ ਚੀਜ਼ ਦੀ ਥ੍ਰੈਟ ਹੁੰਦੀ ਹੈ, ਅਸੀਂ ਉਹਨਾਂ ਨੂੰ ਤਾਂ ਨਹੀਂ ਲੈ ਕੇ ਆਏ।
ਜਿਹੜੀ ਉਹਨਾਂ ਨੇ ਅੱਜ ਪੇਸ਼ ਕਰਨਾ ਸੀਗਾ ਆਪਣੇ ਆਪ ਨੂੰ ਬੇਭਰੋਸਾ।
ਕਿਉਂਕਿ ਮਤਾ ਇਹ ਆਇਆ ਸੀਗਾ ਕਿ ਮੈਂ ਆਪਣੇ ਜੋ ਬਹੁਮਤ ਆ ਉਹ ਨਹੀਂ ਸੀ ਸਾਬਤ ਕਰਨਾ, ਉਹਨਾਂ ਨੇ ਆਪਣਾ ਬਹੁਮਤ ਸਾਬਤ ਕਰਨਾ ਸੀਗਾ। ਇਸ ਲਈ ਮੈਨੂੰ ਇੰਨੇ ਐਮਸੀ ਦੀ ਜ਼ਰੂਰਤ ਨਹੀਂ ਜਿੰਨੀ ਉਹਨਾਂ ਨੂੰ ਜ਼ਰੂਰਤ ਸੀ ਤੇ ਉਹ ਆਪਣੇ ਐਮਸੀਆਂ ਨੂੰ ਲੈ ਕੇ ਆਏ ਸੀ। ਦੋ ਐਮਐਲਏ ਜਿਹੜੇ ਕਦੀ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ, ਅੱਜ ਦੋਨੋਂ ਦੇ ਦੋਨੋਂ ਐਮਐਲਏ ਵੀ ਮੀਟਿੰਗ ਦੇ ਵਿੱਚ ਪਹੁੰਚੇ ਸੀਗੇ। ਜੋ ਉਹਨਾਂ ਨੇ VOTING ਕਰਨੀ ਸੀਗੀ, ਮੇਰੇ ਖਿਲਾਫ VOTING ਕਰਨੀ ਸੀ ਕੁਰਸੀ ਤੋਂ ਲਾਹਣ ਦੀ। ਸੋ ਅੱਜ ਉਹ ਆਪਣੇ ਜੋ ਉਤਾਰਨ ਦੀ ਸੀਗੀ, ਉਹਨਾਂ ਦੇ ਵਿੱਚ ਕਾਮਯਾਬ ਹੋ ਗਏ।
ਤੁਸੀਂ 4 ਸਾਲ ਤਿੰਨ ਜਿੰਨੇ ਵੀ ਰਹੇ, ਕਿੰਨੇ ਕੰਮ ਕਰੇ, ਕਿੰਨੇ ਵਿਕਾਸ ਦੇ ਤੁਸੀਂ ਕੰਮ ਕਰੇ ਅੱਜ ਤੱਕ?
ਦੇਖੋ, ਪਿਛਲੇ ਆਪਣੇ ਕੋਰਮ ਦੇ ਵਿੱਚ, ਅੱਜ ਤੋਂ ਪਹਿਲਾਂ ਜਿੰਨਾ ਵੀ ਕੋਰਮ ਹੈ, ਉਸ ਦੇ ਵਿੱਚ ਮੈਂ ਲਗਭਗ 500 ਤੋਂ 600 ਕਰੋੜ ਦੇ ਕੰਮ ਹੈ ਜਿਹੜੇ ਪਾਸ ਕਰ ਚੁੱਕੀ ਹਾਂ। ਰੀਸੈਂਟਲੀ ਮੈਂ 200 ਕਰੋੜ ਦੀ ਮੀਟਿੰਗ ਪਾਸ ਕੀਤੀ ਸੀ। ਹੁਣ ਮੈਂ ਤੁਹਾਨੂੰ ਇੰਨਾ ਕਹਿੰਦੀ ਹਾਂ ਵੀ ਇਹ ਮੀਟਿੰਗ ਹੈ ਜਿਹੜੀ ਮੇਰੇ ਵੱਲੋਂ ਪਾਸ ਕੀਤੀ ਗਈ ਹੈ, ਕੱਲ੍ਹ ਨੂੰ ਜਿੰਨੇ ਮਰਜ਼ੀ ਉਦਘਾਟਨ ਕੀਤੇ ਜਾਣ, ਲੇਕਿਨ ਪ੍ਰਧਾਨ ਨਗਰ ਕੌਂਸਲ ਦੀ ਉਸ ਪ੍ਰੋਸੀਡਿੰਗ ਦੇ ਵਿੱਚ ਸਾਈਨ ਸੀਗੇ ਜੋ ਜਸਪ੍ਰੀਤ ਕੌਰ ਲੌਂਗੀਆ ਨੇ ਕੀਤੇ ਸੀ। 200 ਕਰੋੜ ਦੀ ਮੀਟਿੰਗ, 70 ਕਰੋੜ ਦੀ ਮੀਟਿੰਗ, 58 ਕਰੋੜ ਦੀ ਮੀਟਿੰਗ, ਅਲੱਗ-ਅਲੱਗ ਜਿਹੜੀਆਂ ਮੈਂ ਮੀਟਿੰਗਾਂ ਕੀਤੀਆਂ ਨੇ, ਕਰੋੜਾਂ ਦੇ ਵਿੱਚ ਮੀਟਿੰਗਾਂ ਕੀਤੀਆਂ, ਆਪਣੇ ਸ਼ਹਿਰ ਦੇ ਵਿਕਾਸ ਕਾਰਜਾਂ ਵਿੱਚ ਮੀਟਿੰਗਾਂ ਕੀਤੀਆਂ, ਜਿਹਦੇ ਵਿੱਚ ਕਜੌਲੀ ਵਾਟਰ ਵਰਕਸ ਦੀਆਂ ਮੀਟਿੰਗਾਂ ਹੋਈਆਂ ਨੇ, ਐਸਟੀਪੀ ਦੀਆਂ ਮੀਟਿੰਗਸ ਹੋਈਆਂ ਨੇ, ਬਿਊਟੀਫਿਕੇਸ਼ਨ ਦੀ ਮੀਟਿੰਗਸ ਹੋਈਆਂ, ਡਿਵੈਲਪਮੈਂਟ ਦੀ ਮੀਟਿੰਗ ਹੋਈ ਹੈ ਤੇ ਆਪਣਾ ਕਮਿਊਨਿਟੀ ਸੈਂਟਰਸ ਦੀ ਮੀਟਿੰਗ ਹੋਈ ਹੈ, ਆਡੀਟੋਰੀਅਮ ਹੋ ਗਿਆ। ਆਪਣੇ ਸ਼ਹਿਰ ਦੇ ਵਿਕਾਸ ਲਈ, ਵੱਡੇ ਪੱਧਰ ਦੇ ਵਿਕਾਸ ਲਈ ਮੈਂ ਮੀਟਿੰਗਸ ਕੀਤੀਆਂ ਸੀ, ਮਤੇ ਪਾਸ ਕੀਤੇ ਸੀ। ਲੇਕਿਨ ਸ਼ਾਇਦ ਇਹਨਾਂ ਨੂੰ ਇਹ ਕੰਮ ਵੀ ਘੱਟ ਲੱਗੇ ਨੇ। ਲੇਕਿਨ ਮੈਂ ਇੰਨਾ ਕਹਿੰਦੀ ਹਾਂ, ਜਿੰਨੇ ਵੀ ਅੱਗੇ ਉਦਘਾਟਨ ਹੋਣਗੇ, ਇਹੀ ਕੰਮ ਮੇਰੇ ਦੁਆਰਾ ਪਾਸ ਕੀਤੇ ਗਏ ਕੰਮਾਂ ਦੇ ਹੋਣਗੇ।
ਕਿੱਦਾਂ ਸਫ਼ਰ ਰਿਹਾ ਕੰਡਿਆਂ ਤਾਜ ਦਾ, ਇਹ ਦੱਸੋਗੇ ਚਾਰ ਸਵਾ ਚਾਰ ਸਾਲ?
ਦੇਖੋ, ਦੋ ਪਹਿਲੂ ਹੁੰਦੇ ਹਰੇਕ ਚੀਜ਼ ਦੇ, ਜਿੱਥੇ ਇੱਕ ਚੰਗਾ ਹੁੰਦਾ, ਉੱਥੇ ਮਾੜਾ ਵੀ ਹੁੰਦਾ ਹੈ। ਲੇਕਿਨ ਪਰਮਾਤਮਾ ਅੱਗੇ ਮੈਂ ਹੱਥ ਜੋੜ ਕੇ, ਸੀਸ ਝੁਕਾ ਕੇ ਇਹੀ ਕਹਿੰਦੀ ਹਾਂ ਕਿ ਜੇ ਕੰਡੇ ਨਾ ਹੋਣ ਤਾਂ ਸਮਝਦਾਰੀ ਕਿੱਥੋਂ ਆਊਗੀ?
ਹਰ ਚੀਜ਼ ਮੈਨੂੰ ਇੱਥੇ ਸਿੱਖਣੇ ਨੂੰ ਮਿਲੀ ਹੈ। ਹਰ ਚੀਜ਼ ਦਾ ਮੈਨੂੰ ਪਤਾ ਲੱਗਿਆ ਵੀ ਕਿਸੇ ਬੰਦੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਸੇ ਤੇ ਭਰੋਸਾ ਨਾ ਕਰੋ, ਆਪਣੇ ਆਪ ਔਰ ਆਪਣੇ ਸੱਚੇ ਪਰਮਾਤਮਾ ਤੇ ਭਰੋਸਾ ਕਰੋ। ਕਿਉਂਕਿ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਪ੍ਰਧਾਨ ਬਣੀ ਸੀ ਤਾਂ ਮੇਰੇ ਨਾਲ ਜਿਹੜੇ ਜੁੜੇ ਹੋਏ ਬੰਦੇ ਸੀ, ਮੈਂ ਨਹੀਂ, ਜਦ ਕਿ ਉਹ ਮੈਨੂੰ ਦਾਊ ਸਾਹਿਬ ਲੈ ਗਏ। ਦਾਊ ਸਾਹਿਬ ਖਰੜ ਹੈ ਜਿਹੜੇ ਬਹੁਤ ਮਹਾਨਤਾਪੂਰਨ ਹੈ, ਸਿਰ ਨਮਨ ਕਰਦੀ ਹਾਂ ਮੈਂ ਉਹਨਾਂ ਨੂੰ, ਬਹੁਤ ਮਾਨਤਾ ਵਾਲਾ ਗੁਰੂ ਘਰ ਹੈ ਉਹ। ਉੱਥੇ ਉਹ ਮੈਨੂੰ ਲੈ ਕੇ ਗਏ ਸੀਗੇ ਕਿ ਪ੍ਰਧਾਨ ਜੀ ਸਹੁੰ ਚੁੱਕੋ, ਅਸੀਂ ਤੁਹਾਡਾ ਸਾਥ ਨਹੀਂ ਛੱਡਾਂਗੇ, ਤੁਸੀਂ ਸਾਡਾ ਸਾਥ ਨਾ ਛੱਡੋ। ਦੇਣ ਨੂੰ ਮੈਂ ਅਸਤੀਫਾ ਵੀ ਦੇ ਸਕਦੀ ਸੀ, ਮੈਨੂੰ ਪਤਾ ਸੀਗਾ ਵੀ ਉਹਨਾਂ ਦੇ ਕੋਲ ਪੂਰੇ ਬੰਦੇ ਨੇ, ਲੇਕਿਨ ਮੇਰੇ ਕੋਲ ਨਹੀਂ ਹੈਗੇ। ਅਸਤੀਫਾ ਨਾ ਦੇਣ ਦਾ ਮੇਰਾ ਕਾਰਨ ਇਹੀ ਸੀਗਾ ਕਿ ਅੱਜ ਉਹਨਾਂ ਦਾ ਪਰਦਾਫਾਸ਼ ਕਰਨਾ ਸੀਗਾ। ਜਿਨ੍ਹਾਂ ਨੇ ਦਾਊ ਸਾਹਿਬ ਮੱਥਾ ਟੇਕਿਆ, ਉਸ ਪਰਮਾਤਮਾ ਨੂੰ ਵੀ ਟਿੱਚ ਸਮਝਿਆ, ਉਸ ਸੱਚੇ ਪਰਮਾਤਮਾ ਨੂੰ ਆਰਤੀ ਦੇ ਸਮੇਂ ਉੱਥੇ ਉਹ ਬੈਠੇ ਸੀ। ਮੈਨੂੰ ਪਟਿਆਲੇ ਤੋਂ ਉਹਨਾਂ ਨੇ ਸੱਦਿਆ ਸੀ, ਮੈਂ ਪਟਿਆਲੇ ਸੀਗੀ ਉਸ ਟਾਈਮ, ਵੀ ਪ੍ਰਧਾਨ ਤੋਂ ਸਹੁੰ ਚੁਕਾਣੀ ਹੈ, ਨਾਲੇ ਅਸੀਂ ਸਹੁੰ ਚੱਕਣੀ ਹੈ ਕਿ ਅਸੀਂ ਇੱਕ ਦੂਸਰੇ ਦਾ ਸਾਥ ਨਹੀਂ ਛੱਡਾਂਗੇ। ਲੇਕਿਨ ਅੱਜ ਉਹਨਾਂ ਨੇ ਪਰਮਾਤਮਾ ਨੂੰ ਵੀ ਟਿੱਚ ਸਮਝਿਆ, ਉਸ ਪਰਮਾਤਮਾ ਨੇ ਉਹਨਾਂ ਨੂੰ ਉਸ ਚੀਜ਼ ਦਾ ਜਵਾਬ ਦੇ ਹੀ ਦੇਣਾ। ਲੇਕਿਨ ਮੈਂ ਉਸ ਪਰਮਾਤਮਾ ਦੀ ਰਜ਼ਾਮੰਦੀ 'ਚ ਹਮੇਸ਼ਾ ਰਹਾਂਗੀ। ਤੇ ਇੱਕ ਗੱਲ ਹੋਰ, ਸਭ ਤੋਂ ਬੜੀ ਗੱਲ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦੀ ਹਾਂ, ਇਸ ਕੁਰਸੀ ਤੋਂ ਉੱਠਣ ਲੱਗੀ ਹਾਂ, ਲੇਕਿਨ ਮੈਂ ਆਪਣੇ ਲਈ ਇੱਜ਼ਤ ਲੈ ਕੇ ਉੱਠਣ ਲੱਗੀ ਹਾਂ। ਮੈਨੂੰ ਅੱਜ ਕੋਈ ਐ ਨਹੀਂ ਕਹਿ ਸਕਦਾ ਕਿ ਇਹ ਦਲ ਬਦਲੂ ਹੈ। ਮੈਨੂੰ ਅੱਜ ਕੱਲ੍ਹ ਕੋਈ ਐ ਨਹੀਂ ਕਹਿ ਸਕਦਾ ਕਿ ਇਹ ਬਦਲਾਖੋਰੀ ਦੀ ਨੀਤੀ ਅਪਣਾ ਰਹੀ ਹੈ, ਜਦ ਕਿ ਮੇਰੇ ਨਾਲ ਬਦਲਾਖੋਰੀ ਦੀ ਨੀਤੀ ਹੋਈ ਵੀ ਅਕਾਲੀਆਂ ਦੀ ਪ੍ਰਧਾਨ ਕੁਰਸੀ ਤੇ ਬੈਠੀ ਕਿੱਦਾਂ ਹੈ। ਤੇ ਇਮਾਨਦਾਰੀ, ਇਮਾਨਦਾਰੀ ਤਾਂ ਮੈਂ ਕਰਕੇ ਦਿਖਾਈ ਆ। ਜਿਹੜੇ ਬੋਲਦੇ ਸੀ ਅਸੀਂ ਇਮਾਨਦਾਰ ਹਾਂ, ਲੇਕਿਨ ਇਮਾਨਦਾਰੀ ਹੈ ਜੋ ਮੈਂ ਕਰਕੇ ਦਿਖਾਈ ਹੈ। ਕੋਈ ਐਮਸੀ ਇਹੋ ਜਿਹਾ ਨਹੀਂ ਸੀ, ਚਾਹੇ ਉਹ ਮੇਰੀ ਪਾਰਟੀ ਦਾ ਸੀ, ਚਾਹੇ ਉਹ ਕਿਸੇ ਹੋਰ ਦੀ ਪਾਰਟੀ ਦਾ ਸੀ, ਚਾਹੇ ਕਾਂਗਰਸ ਦਾ, ਚਾਹੇ ਆਮ ਆਦਮੀ ਪਾਰਟੀ ਦਾ, ਲੇਕਿਨ ਪ੍ਰੋਪਰ ਹਰੇਕ ਮੀਟਿੰਗ ਦੇ ਵਿੱਚ ਬਰਾਬਰਤਾ ਦੇ ਨਾਲ ਹਰੇਕ ਦੇ ਕੰਮ ਪਏ ਨੇ। ਕਿਸੇ ਵੀ ਚੀਜ਼ 'ਚ ਕਿਸੇ ਵੀ ਐਮਸੀ ਨੂੰ ਕੋਈ ਵੀ ਅਸੀਂ ਨਿਰਾਸ਼ਾ ਨਹੀਂ ਦਿੱਤੀ। ਸੋ ਇੱਥੇ ਮੈਂ ਆਪਣੀ ਇਮਾਨਦਾਰੀ ਬਾਰੇ ਦੱਸ ਰਹੀ ਹਾਂ।